ਪੋਲੀਟੀਕਲ ਜਮਾਤ ਨੇ ਸਾਡਾ ਕੇਸ ਪੇਸ਼ ਕਰਨਾ ਨਾ। ਮੁਲਕ ਦੀ ਜਮਾਤ ਨੇ ਧਾਰਾ 370 ਜਿਹੜੀ ਸਾਡੇ ਪੰਜਾਬ ਦੀ ਜਿਹੜੀ ਸਾਡੀ ਪੋਲੀਟੀਕਲ ਜਮਾਤ ਹੈ, ਜਿਹੜੇ ਕਹਿੰਦੇ ਅਸੀਂ ਪੰਜਾਬ ਦੇ ਵਾਲੀ ਵਾਰਸ ਹਾਂ, ਅਸੀਂ ਪੰਜਾਬ ਦੇ ਪ੍ਰਤੀਨਿਧ ਹਾਂ, ਉਹਨਾਂ ਨੇ ਤਾਂ ਮੁਸਲਿਮ ਭਾਈਚਾਰੇ ਨੂੰ ਜਿਹੜੀ ਕੋਈ ਮਾੜਾ ਮੋਟਾ ਉੱਥੇ ਵੱਧ ਅਧਿਕਾਰ ਮਿਲੇ ਸੀ, 370 ਵੀ ਤੁੜਵਾਤੀ। ਉਹਨਾਂ ਨੇ ਜਿਹੜੇ ਜਿਸ ਤਰੀਕੇ ਦੇ ਨਾਲ ਜਦੋਂ ਉਹ ਵਿੱਚ ਬੈਠੇ ਸੀਗੇ, ਉਹ ਸੱਤਾ ਦੇ ਹਿੱਸੇਦਾਰ ਸੀ, ਉਹਨਾਂ ਨੇ ਉਸ ਵੇਲੇ ਰਾਜੋਆਣਾ ਜਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਯਤਨ ਕਿਉਂ ਨਹੀਂ ਕੀਤੇ? ਉਹਨਾਂ ਨੇ ਤਾਂ ਸ਼ਰੇਆਮ ਸ਼ਰੇਆਮ ਉਸ ਵੇਲੇ ਜਦੋਂ ਦਵਿੰਦਰਪਾਲ ਸਿੰਘ ਭੁੱਲਰ ਨੂੰ ਪੰਜਾਬ 'ਚ ਤਬਦੀਲ ਕਰਨ ਬਾਰੇ ਸੁਣਵਾਈ ਹੋ ਰਹੀ ਸੀਗੀ ਸੁਪਰੀਮ ਕੋਰਟ ਦੇ ਵਿੱਚ, ਤੇ ਉੱਥੇ ਜਿਹੜਾ ਪੰਜਾਬ ਸਰਕਾਰ ਤੋਂ ਇੱਕ ਜਵਾਬ ਮੰਗਿਆ ਸੀ ਫਖਰੇ ਕੌਮ ਦੀ ਸਰਕਾਰ ਨੇ, ਉਹਦੇ ਤੇ ਕਿਹਾ ਸੀ ਖਤਰਨਾਕ ਅੱਤਵਾਦੀ ਹੈ, ਜੇ ਇਹਨੂੰ ਪੰਜਾਬ 'ਚ ਭੇਜਤਾ ਤੇ ਅੱਤਵਾਦ ਫੇਰ ਆ ਜਾਊਗਾ, ਤੇ ਫਿਰ ਅਸੀਂ ਕੀਹਤੋਂ ਇਨਸਾਫ ਭਾਲਾਂਗੇ ਜਦੋਂ ਸਾਡੇ ਵਕੀਲ ਹੀ ਜਿਹੜੇ ਹੈ ਉਹ
ਉਹ ਇੱਕ ਹਰਮਨ ਦਾ ਇੱਕ ਮੁੰਡਾ ਗੀਤਕਾਰ ਕਹਿੰਦਾ, ਹਰਮਨ ਦਾ ਵੀ ਇੱਕ ਗੀਤ ਹੈ ਨਾ, ਕਹਿੰਦਾ ਜਦੋਂ ਅਦਾਲਤ 'ਚ ਵਕੀਲ ਵਿਕ ਜੇ ਤੇ ਫਿਰ ਇਨਸਾਫ
ਦੂਜੀ ਧਿਰ ਨਾਲ ਰਲ ਜਾਣ। ਕਿੱਥੇ। ਬਸ ਇਹੀ ਹੈ ਰਾਜੋਆਣਾ ਸਾਹਿਬ ਦਾ ਵੀ ਦੁਖਾਂਤ।